ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਸਾਰੇ ਜਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਬਹੁਤ ਬਹੁਤ ਧੰਨਵਾਦ ਸਪੋਰਟ ਕਰਨ ਲਈ। ਤੇ ਅੱਜ ਦੀ ਵੀਡੀਓ ਆ ਅਦਰਕ ਦੇ ਉੱਪਰ, ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਹੁਣ ਗਰਮੀ ਦਾ ਮੌਸਮ ਹੋ ਗਿਆ ਹੈ ਤੇ ਆਪਾਂ ਅਦਰਕ ਨੂੰ ਕਿਵੇਂ ਆਪਾਂ ਅਦਰਕ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ, ਅੱਜ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਤੇ ਅੱਜ ਕੱਲ੍ਹ ਹੁਣ ਗਰਮੀ ਦੇ ਵਿੱਚ ਅਦਰਕ ਸੁੱਕ ਜਾਂਦਾ ਹੈ, ਹਨਾ? ਜੇ ਆਪਾਂ ਜ਼ਿਆਦਾ ਲੈ ਲੈਂਦੇ ਹਾਂ ਤਾਂ ਅਦਰਕ ਸੁੱਕ ਜਾਂਦਾ ਹੈ ਤੇ ਫਿਰ ਮਤਲਬ ਚੰਗਾ ਜਿਹਾ ਨਹੀਂ ਲੱਗਦਾ ਹੈਗਾ, ਦੇ ਵਿੱਚ ਵੀ ਟੇਸਟ ਬਦਲ ਜਾਂਦਾ ਹੈ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਅਦਰਕ ਨੂੰ ਜਿਹੜਾ ਵਾ ਸਟੋਰ ਕਿਵੇਂ ਕਰਕੇ ਰੱਖ ਸਕਦੇ ਹਾਂ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ ਮੇਰੇ ਵੀਰ ਭੈਣ ਭਰਾ, ਸੋ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਵਾਚ ਕਰਕੇ ਵੀਡੀਓ ਦੇਖਿਆ ਕਰੋ ਤੇ ਬਹੁਤ ਕਮੈਂਟ ਵਧੀਆ ਆਉਂਦੇ ਨੇ ਮੈਨੂੰ। ਤੇ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਇਆ ਕਰੀਏ ਤੇ ਆਪਾਂ ਉਹੀ ਵੀਡੀਓ ਲੈ ਕੇ ਆਉਂਦੇ ਹਾਂ ਜਿਹੜੀਆਂ ਮਤਲਬ ਕਿਸੇ ਦੇ ਫਾਇਦੇਮੰਦ ਹੁੰਦੀਆਂ ਨੇ, ਦੀ ਜ਼ਰੂਰਤ ਪੈਂਦੀ ਆ। ਤੇ ਹਮੇਸ਼ਾ ਸਮਝ ਨਹੀਂ ਆਉਂਦੀ ਕਿ ਆਪਾਂ ਇਹ ਚੀਜ਼ਾਂ ਨੂੰ ਕਿਵੇਂ ਸਟੋਰ ਕਰਕੇ ਰੱਖੀਏ, ਇੱਕਦਮ ਫਿਰ ਚੀਜ਼ ਕਈ ਵਾਰ ਖਰਾਬ ਹੋ ਜਾਂਦੀ ਹੈ ਘਰ ਪਈ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਇਹਨਾਂ ਨੂੰ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ। ਸੋ ਤੁਸੀਂ ਅਦਰਕ ਲੈਣਾ ਹੈ, ਅਦਰਕ ਤੁਸੀਂ ਕੀ ਕਰਨਾ ਹੈ, ਪਹਿਲਾਂ ਇਹਨੂੰ ਧੋ ਲੈਣਾ ਹੈ, ਧੋ ਕੇ ਵਾਸ਼ ਕਰਕੇ ਤੇ ਇਹਨੂੰ ਆਪਾਂ ਸੁੱਕਣੇ ਪਾ ਦਾਂਗੇ ਧੁੱਪੇ ਤੇ ਘੱਟੋ ਘੱਟ ਇੱਕ ਘੰਟਾ ਤੁਸੀਂ ਇਹਨੂੰ ਸੁੱਕਣੇ ਪਾਓ। ਤੇ ਜਦੋਂ ਇਹ ਸੁੱਕ ਜਾਏਗਾ ਤੇ ਫਿਰ ਤੁਸੀਂ ਇਹਨੂੰ ਕੱਪੜੇ ਦੇ ਨਾਲ, ਜੇ ਮਤਲਬ ਇਹਦੇ ਵਿੱਚ ਗਿੱਲਾਪਣ ਮਹਿਸੂਸ ਹੁੰਦਾ ਵਾ ਤੇ ਇਹਨੂੰ ਆਪਾਂ ਕੱਪੜੇ ਦੇ ਨਾਲ ਸਾਫ਼ ਕਰ ਲਾਂਗੇ। ਤੇ ਤੁਸੀਂ ਕੀ ਕਰਨਾ ਹੈ, ਤੁਸੀਂ ਅਦਰਕ ਗੰਢੇ ਧਾਗਿਆਂ ਵਾਲਾ ਨਹੀਂ ਲੈਣਾ ਹੈਗਾ। ਸੋ ਤੁਸੀਂ ਇੱਦਾਂ ਦੇ ਅਦਰਕ ਲੈਣਾ ਹੈ ਜਿਹੜਾ ਬਿਲਕੁਲ ਹੀ ਵਧੀਆ ਤਰੀਕੇ ਦਾ ਹੁੰਦਾ ਹੈ ਤੇ ਬਿਲਕੁਲ ਵੀ ਧਾਗਾ ਵਗੈਰਾ ਹੁੰਦਾ ਹੈਗਾ ਧਾਗਾ। ਤੇ ਜੇ ਤੁਸੀਂ ਇਹਨੂੰ ਆਹ ਦੇਖੋ, ਤੋੜ ਕੇ ਦੇਖੋ, ਬਿਲਕੁਲ ਵੀ ਧਾਗਾ ਵਗੈਰਾ ਨਹੀਂ ਹੈਗਾ ਇਹਦੇ ਵਿੱਚ ਤੇ ਐਂ ਸੋਫਟ ਆ ਤੇ ਬਹੁਤ ਵਧੀਆ ਅਦਰਕ ਹੁੰਦੇ ਆ। ਤੇ ਇਹਨੂੰ ਆਪਾਂ ਸਟੋਰ ਕਰਨਾ ਤੁਹਾਨੂੰ ਦੱਸਾਂਗੇ ਕਿ ਆਪਾਂ ਸਟੋਰ ਕਰ ਸਕਦੇ ਹਾਂ। ਤੇ ਲਾਸਟ ਵਿੱਚ ਮੈਂ ਉਹਨਾਂ ਭੈਣਾਂ ਦੇ ਨਾਮ ਬੋਲੂੰਗੀ ਜਿਨ੍ਹਾਂ ਨੇ ਮੈਨੂੰ ਪਿਛਲੀ ਵੀਡੀਓ ਤੇ ਕਮੈਂਟ ਕੀਤੇ ਸੀ ਤੇ ਬਹੁਤ ਵਧੀਆ ਕਮੈਂਟ ਆਉਂਦੇ ਨੇ ਤੇ thank you so ਮੱਚ ਤੁਹਾਡਾ ਜਿਹੜੇ ਕਮੈਂਟ ਕਰਦੇ ਨੇ ਤੇ ਜਿਹੜੀਆਂ ਭੈਣਾਂ ਕਮੈਂਟ ਕਰਦੀਆਂ ਨੇ। ਤੇ ਬਹੁਤ ਵਧੀਆ ਗੱਲ ਹੈ ਕਿ ਮੇਰੀ ਤੁਸੀਂ ਵੀਡੀਓ ਦੇਖਦੇ ਹੋ। ਸੋ ਪਲੀਜ਼ ਡੇਲੀ ਦੇਖਿਆ ਕਰੋ ਵੀਡੀਓ ਤੇ ਡੇਲੀ ਆਇਆ ਕਰੂਗੀ ਵੀਡੀਓ, ਤਾਂ ਕੋਸ਼ਿਸ਼ ਕਰਿਆ ਕਰੋ ਕਿ ਵੀਡੀਓ ਫੁੱਲ ਵਾਚ ਕਰਕੇ ਹੀ ਕਮੈਂਟ ਕਰਿਆ ਕਰੋ। ਤੇ ਸੋ ਅਦਰਕ ਨੂੰ ਆਪਾਂ ਸਟੋਰ ਕਿਵੇਂ ਸਟੋਰ ਕਰ ਸਕਦੇ ਹਾਂ, ਤੇ ਜਦੋਂ ਮਰਜ਼ੀ ਤੁਸੀਂ ਕੱਢ ਕੇ ਇਹਨੂੰ ਸਬਜ਼ੀ ਦੇ ਵਿੱਚ ਯੂਜ਼ ਕਰ ਸਕਦੇ ਹੋ, ਕਿਸੇ ਵੀ ਚੀਜ਼ ਦੇ ਪਕੌੜੇ ਵਗੈਰਾ ਦੇ ਵਿੱਚ ਵੀ ਪੈ ਜਾਂਦਾ ਵਾ, ਉਹਦੇ ਵਿੱਚ ਵੀ ਯੂਜ਼ ਕਰ ਸਕਦੇ ਹੋ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਿਵੇਂ ਇਹਨੂੰ ਸਟੋਰ ਕਰ ਸਕਦੇ ਹਾਂ। ਸੋ ਇਹ ਮੈਂ ਲਈਆਂ ਨੇ ਨੇ ਮੇਰੇ ਕੋਲ ਅਦਰਕ ਦੀਆਂ, ਤੇ ਮੈਂ ਸੋਚਿਆ ਕਿ ਇਹ ਪਿਆ ਖਰਾਬ ਹੋ ਜਾਣਾ ਵਾ ਤੇ ਮੈਂ ਇਹਨੂੰ ਸਟੋਰ ਹੀ ਕਰ ਲੈਂਦੀ ਹਾਂ। ਤੇ ਤੇ ਮੈਂ ਕਿਹਾ ਨਾਲੋਂ ਨਾਲ ਵੀਡੀਓ ਬਣਾ ਲੈਂਦੀ ਤੇ ਨਾਲੇ ਇਹਨੂੰ ਮੈਂ ਸਟੋਰ ਕਰ ਲੈਂਦੀ ਹਾਂ। ਤੇ ਸੋ ਜਦੋਂ ਆਪਾਂ ਇੱਦਾਂ ਸਟੋਰ ਕਰਕੇ ਰੱਖਦੇ ਆ ਤੇ ਬਿਲਕੁਲ ਹੀ ਵਧੀਆ ਖਰਾਬ ਨਹੀਂ ਹੁੰਦਾ ਹੈਗਾ। ਤੇ ਆਪਾਂ ਕੀ ਕਰਨਾ, ਸੋ ਤੁਸੀਂ ਜੇ ਮੇਰੇ ਕੋਲ ਛੋਟਾ ਡੱਬਾ ਨਹੀਂ ਹੈਗਾ ਸੀ, ਸੋ ਮੈਂ ਵੱਡਾ ਡੱਬਾ ਹੈ ਮੇਰੇ ਕੋਲ, ਤੇ ਤੁਸੀਂ ਇੱਦਾਂ ਦਾ ਕੋਈ ਡੱਬਾ ਲੈ ਲੈਣਾ ਹੈ ਪਲਾਸਟਿਕ ਦਾ। ਜੇ ਤੁਹਾਡੇ ਕੋਲ ਕਿਸੇ ਬੱਚੇ ਦਾ ਕੋਈ ਟਿਫਨ ਵਗੈਰਾ ਵਾ ਤੇ ਤੁਸੀਂ ਉਹਦੇ ਵਿੱਚ ਪਾ ਸਕਦੇ ਹੋ। ਤੁਸੀਂ ਕੀ ਕਰਨਾ ਹੈ, ਜੇ ਤੁਹਾਡੇ ਕੋਲ ਟਿਸ਼ੂ ਹੈਗਾ ਤੁਸੀਂ ਟਿਸ਼ੂ ਦਾ ਯੂਜ਼ ਕਰ ਸਕਦੇ ਹੋ, ਨਹੀਂ ਤੇ ਇਸ ਤਰ੍ਹਾਂ ਦੇ ਮਤਲਬ ਹੁੰਦੇ ਨੇ ਟਿਸ਼ੂ, ਸੋ ਇੱਦਾਂ ਦਾ ਯੂਜ਼ ਕਰ ਸਕਦੇ ਹੋ। ਸੋ ਮੇਰੇ ਕੋਲ ਇਹ ਟਿਸ਼ੂ ਸੀ, ਤੇ ਆਪਾਂ ਕੀ ਕਰਨਾ ਹੈ, ਇਹਨੂੰ ਕੰਟੇਨਰ ਇਹਦੇ ਵਿੱਚ ਡੱਬੇ ਦੇ ਵਿੱਚ ਪਾ ਕੇ ਤੇ ਆਪਾਂ ਇਸ ਡੱਬੇ ਦੇ ਵਿੱਚ ਇਹਨੂੰ ਇੱਦਾਂ ਪਾ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਅਦਰਕ ਨੂੰ ਸਟੋਰ ਕਰ ਦਾਂਗੇ ਇਹਦੇ ਵਿੱਚ। ਤੁਸੀਂ ਖੁਦ ਦੇਖਿਓ ਅਦਰਕ ਬਿਲਕੁਲ ਖਰਾਬ ਨਹੀਂ ਹੋਏਗਾ। ਆਹ ਦੇਖੋ, ਕਿਉਂਕਿ ਜਦੋਂ ਵੀ ਅਦਰਕ ਨੂੰ ਹਵਾ ਵਗੈਰਾ ਲੱਗਦੀ ਹੈ ਤੇ ਇਹ ਖਰਾਬ ਹੋ ਜਾਂਦਾ ਵਾ। ਸੋ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਸਟੋਰ ਕਰ ਸਕਦੇ ਹਾਂ। ਤੇ ਉੱਪਰੋਂ ਤੁਸੀਂ ਕੀ ਕਰਨਾ ਹੈ, ਤੁਸੀਂ ਇਹਨੂੰ ਫਰਿੱਜ ਦੇ ਵਿੱਚ ਰੱਖ ਦੇਣਾ ਹੈ, ਤੁਸੀਂ ਫਰਿੱਜ ਦੇ ਵਿੱਚ ਰੱਖ ਸਕਦੇ ਹੋ। ਤੇ ਸੈਕਿੰਡ ਤਰੀਕਾ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਬਹੁਤ ਸਾਰੇ ਤਰੀਕੇ ਹੁੰਦੇ ਨੇ ਜਿੱਦਾਂ ਆਪਾਂ ਮਤਲਬ ਇਹਨਾਂ ਨੂੰ ਯੂਜ਼ ਕਰਕੇ ਰੱਖ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤੇ ਇੱਦਾਂ ਆਪਾਂ ਇਹਨੂੰ ਫਰਿੱਜ ਦੇ ਵਿੱਚ ਲਗਾ। ਸੋ ਦੂਸਰਾ ਤਰੀਕਾ ਇਹ ਹੈ ਕਿ ਆਪਾਂ ਇਹਨੂੰ ਛਿੱਲ ਲਾਂਗੇ ਅਦਰਕ ਨੂੰ। ਸੋ ਇਹਨੂੰ ਛਿੱਲ ਕੇ ਤੇ ਮਿਕਸੀ ਦੇ ਵਿੱਚ ਆਪਾਂ ਗ੍ਰਾਈਂਡ ਕਰਨਾ ਹੈ। ਸੋ ਇਹਨੂੰ ਆਪਾਂ ਬਰੀਕ ਬਰੀਕ ਇੱਦਾਂ ਕੱਟ ਲੈਣਾ, ਇਹਨੂੰ ਕੱਟ ਕੇ ਇਹਨੂੰ ਵਿੱਚ ਅਸੀਂ ਮਿਕਸੀ ਦੇ ਵਿੱਚ ਪਾ ਲਾਂਗੇ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਗ੍ਰਾਈਂਡ ਕਰ ਲੈਣਾ ਹੈ। ਸੋ ਹੁਣ ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਆਪਾਂ ਇੱਕ ਟਰੇ ਲਈ ਹੈ ਤੇ ਆਪਾਂ ਕੀ ਕਰਨਾ ਹੈ, ਸੋ ਆਪਾਂ ਇਹ ਜਿਹੜਾ ਆਪਾਂ ਪੇਸਟ ਬਣਾਇਆ ਅਦਰਕ ਦਾ, ਸੋ ਇਹਨਾਂ ਨੂੰ ਆਪਾਂ ਟਰੇ ਵਿੱਚ ਸਟੋਰ ਕਰ ਦਾਂਗੇ, ਟਰੇ ਵਿੱਚ ਸਟੋਰ ਕਰ ਦਾਂਗੇ। ਤੁਸੀਂ ਜਦੋਂ ਮਰਜ਼ੀ ਇਹਨੂੰ ਯੂਜ਼ ਕਰ ਸਕਦੇ ਹੋ।
ਸਿੱਧਾ ਤੁਸੀਂ ਸਟੋਰ ਕਰਕੇ ਰੱਖ ਜੈਸੇ ਇੱਦਾਂ ਤੁਸੀਂ ਫਰਿੱਜ ਦੇ ਵਿੱਚ ਰੱਖ ਸਕਦੇ ਹੋ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਰਹਿੰਦਾ ਹੈ ਤੇ ਬਿਲਕੁਲ ਵੀ ਅਦਰਕ ਖਰਾਬ ਨਹੀਂ ਹੋਏਗਾ, ਜਦੋਂ ਮਰਜ਼ੀ ਤੁਸੀਂ ਕੱਢ ਕੇ ਯੂਜ਼ ਕਰ ਸਕਦੇ ਹੋ। ਸੋ ਗਾਇਸ, ਜੇ ਅੱਜ ਦੀ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ ਜੀ। ਸੋ ਗਾਇਸ, ਇਹ ਤੁਸੀਂ ਫ੍ਰਿਜ ਦੇ ਵਿੱਚ ਲਗਾ ਸਕਦੇ ਹੋ ਤੇ ਬਹੁਤ ਵਧੀਆ ਰਹਿੰਦਾ ਹੈ, ਸਟੋਰ ਹੋ ਜਾਊਗਾ ਤੇ ਜਦੋਂ ਵੀ ਚਾਹੋ ਉਦੋਂ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ ਤੇ ਤੁਸੀਂ ਦੇਖ ਸਕਦੇ ਹੋ। ਸੋ ਗਾਇਸ, ਅੱਜ ਆਪਾਂ ਤੁਹਾਨੂੰ ਅਦਰਕ ਬਾਰੇ ਜਾਣਕਾਰੀ ਦਿੱਤੀ ਹੈ ਕਿ ਆਪਾਂ ਅਦਰਕ ਨੂੰ ਜ਼ਿਆਦਾ ਟਾਈਮ ਲਈ ਕਿਵੇਂ ਸਟੋਰ ਕਰਕੇ ਰੱਖ ਸਕਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜ਼ਿਆਦਾ ਜਦੋਂ ਆਪਾਂ ਅਦਰਕ ਘਰ ਦੇ ਵਿੱਚ ਲੈ ਲੈਂਦੇ ਹਾਂ, ਹਨਾ, ਕਿਉਂਕਿ ਲੋੜ ਤਾਂ ਪਈ ਰਹਿੰਦੀ ਆ, ਤੇ ਜਦੋਂ ਜ਼ਿਆਦਾ ਆਪਾਂ ਰੱਖ ਲੈਂਦੇ ਹਾਂ ਤਾਂ ਸੁੱਕ ਜਾਂਦਾ ਅਦਰਕ, ਤੇ ਆਪਾਂ ਉਹਨੂੰ ਕਿਵੇਂ ਸਟੋਰ ਕਰ ਸਕਦੇ, ਉਹਦੇ ਬਾਰੇ ਆਪਾਂ ਤੁਹਾਨੂੰ ਅੱਜ ਜਾਣਕਾਰੀ ਦਿੱਤੀ ਹੈ। ਤੇ ਜੇ ਅੱਜ ਦੀ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ ਜ਼ਰੂਰ ਕਰਿਓ। ਤੇ ਜਿਨ੍ਹਾਂ ਭੈਣਾਂ ਨੇ ਮੇਰੀ ਟਮਾਟਰ ਵਾਲੀ ਵੀਡੀਓ ਤੇ ਕਮੈਂਟ ਕੀਤੇ ਸੀ, ਉਹ ਮੈਂ ਤੁਹਾਨੂੰ ਕਿ ਉਹਨਾਂ ਭੈਣਾਂ ਦਾ ਜਿਨ੍ਹਾਂ ਨੇ ਕਮੈਂਟ ਕੀਤੇ ਆ, ਤੇ thank you watch ਕਰਨ ਲਈ ਵੀਡੀਓ। ਤੇ ਫਸਟ ਕਮੈਂਟ ਆਇਆ ਸੀ ਐਸ ਐਸ ਸੰਧੂ ਦਾ ਭੈਣ ਦਾ, thank you ਭੈਣੇ, ਬਹੁਤ ਬਹੁਤ ਧੰਨਵਾਦ। ਤੇ ਸੈਕਿੰਡ ਕਮੈਂਟ ਆਇਆ ਸੀ ਕਿਚਨ ਕੁਈਨ ਦਾ, thank you ਭੈਣੇ, ਬਹੁਤ ਬਹੁਤ ਧੰਨਵਾਦ। ਤੇ ਤੀਸਰਾ ਕਮੈਂਟ ਆਇਆ ਸੀ ਮਨਰਾਜ ਸੰਧੂ ਦਾ, thank you ਭੈਣੇ, ਬਹੁਤ ਬਹੁਤ ਧੰਨਵਾਦ ਜੀ। ਤੇ ਫੋਰਥ ਕਮੈਂਟ ਆਇਆ ਸੀ ਸੰਦੀਪ ਸੰਧੂ ਦਾ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਭੈਣੇ। ਤੇ ਪੰਜਵਾਂ ਕਮੈਂਟ ਆਇਆ ਸੀ ਪਰਮਜੀਤ ਪਰਮਜੀਤ ਦੀਦੀ ਦਾ, ਸੋਨੀ ਮੁੰਜਲ ਭੈਣ, thank you ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਛੇਵਾਂ ਕਮੈਂਟ ਆਇਆ ਸੀ ਤਨਵੀਰ ਸਿੰਘ, thank you ਭੈਣੇ, ਬਹੁਤ ਬਹੁਤ ਧੰਨਵਾਦ। ਕੁਲਵਿੰਦਰ ਕੌਰ ਜਿਨ੍ਹਾਂ ਦਾ ਨਾਮ ਆ, thank you ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀਆਂ ਭੈਣਾਂ ਦਾ ਜਿਨ੍ਹਾਂ ਨੇ ਮੇਰੀ ਵੀਡੀਓ ਵੇਖੀ। ਵਾਚ ਨਹੀਂ ਆਪਣੀ ਭੈਣ ਦੇ ਨਾਲ ਪਿਆਰ ਬਣਾਏ ਰੱਖਿਓ ਤੇ ਹਮੇਸ਼ਾ ਸਪੋਰਟ ਕਰਿਓ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਪੋਰਟ ਕਰਨ ਲਈ। ਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੀ ਨੈਕਸਟ ਵੀਡੀਓ ਦੇ ਨਾਲ, ਵਧੀਆ ਜੀ ਦੇ ਨਾਲ। ਤੇ ਕਮੈਂਟ ਕਰਕੇ ਮੇਰੀਆਂ ਭੈਣਾਂ ਜ਼ਰੂਰ ਦੱਸਿਆ ਕਰੋ ਕਿ ਕਿਸ ਦੇ ਰਿਕਾਰਡਿੰਗ ਆਪਾਂ ਵੀਡੀਓ, ਕੋਸ਼ਿਸ਼ ਕਰਾਂਗੇ ਕਿ ਆਪਾਂ ਹਨਾ ਤੁਹਾਡੀ ਜਿਹੜੀ ਕਹੀ ਆ ਉਹ ਚੀਜ਼ ਦੀ ਵੀਡੀਓ ਬਣਾਈਏ। ਤੇ ਸੋ ਮਿਲਦੇ ਹਾਂ ਆਪਾਂ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ। Bye bye.